ਕਿ ਇਹ ਵੀ ਕਹਿੰਦੇ ਵੀ ਪਾਣੀ ਵੀ ਕਹਿੰਦੇ ਵੀ ਪਾਣੀ ਐਵੇਂ ਪੀਓ ਨਾ ਜਿਵੇਂ ਖਾਂਦੇ ਪਏ ਹੋ, ਵੀ ਪਾਣੀ ਵੀ ਬਹੁਤ।
ਸਿਆਣੇ ਸਿਆਣੇ ਕਹਿੰਦੇ ਇਹੀ ਆ ਵੀ ਪਾਣੀ ਪੀ, ਪਾਣੀ ਖਾਓ, ਰੋਟੀ ਪੀਓ।
ਰੋਟੀ ਪੀਓ।
ਹਾਂ, ਵੀ ਰੋਟੀ ਨੂੰ ਇੰਨਾ ਬਰੀਕ ਕਰਕੇ ਜਿੰਨੇ ਬੱਤੀ ਦੰਦ ਨੇ ਨਾ, ਰੋਟੀ ਨੂੰ ਬੱਤੀ ਵਾਰ ਚਬਾ ਕੇ ਮੂੰਹ ਦੇ ਵਿੱਚ ਫੇਰ ਅੰਦਰ ਲੰਘਾਉਣਾ ਚਾਹੀਦਾ।
ਦਿਮਾਗ 'ਚ ਆਇਆ, ਲੋਕੀ ਇਹ ਵੀ ਕਹਿੰਦੇ ਵੀ ਪਾਣੀ ਵੀ ਕਹਿੰਦੇ ਵੀ ਪਾਣੀ ਐਵੇਂ ਪੀਓ ਨਾ ਜਿਵੇਂ ਖਾਂਦੇ ਪਏ ਹੋ, ਵੀ ਪਾਣੀ ਵੀ ਬਹੁਤ।
ਸਿਆਣੇ ਸਿਆਣੇ ਕਹਿੰਦੇ ਇਹੀ ਆ ਵੀ ਪਾਣੀ ਪੀ, ਪਾਣੀ ਖਾਓ, ਰੋਟੀ ਪੀਓ।
ਰੋਟੀ ਪੀਓ।
ਹਾਂ, ਵੀ ਰੋਟੀ ਨੂੰ ਇੰਨਾ ਬਰੀਕ ਕਰਕੇ ਜਿੰਨੇ ਬੱਤੀ ਦੰਦ ਨੇ ਨਾ, ਰੋਟੀ ਨੂੰ ਬੱਤੀ ਵਾਰ ਚਬਾ ਕੇ ਮੂੰਹ ਦੇ ਵਿੱਚ ਫੇਰ ਅੰਦਰ ਲੰਘਾਉਣਾ ਚਾਹੀਦਾ,
ਹੂੰ
ਬੱਤੀ ਵਾਰ।
ਹੂੰ
ਤੇ ਪਾਣੀ ਬਿਲਕੁਲ ਸਲੋ ਸਲੋ ਕਰਕੇ ਪੀ ਲੈਣਾ ਚਾਹੀਦਾ,
ਕਿੰਨੇ ਕੁ ਦੇਰ ਇੱਕ ਗਲਾਸ ਨੂੰ ਲਾਣੀ ਚਾਹੀਦੀ, ਕਿੰਨਾ ਸਲੋ ਪੀਣਾ ਚਾਹੀਦਾ, ਸਿਪ ਸਿਪ ਕਰਕੇ, ਘੁੱਟ ਘੁੱਟ ਕਰਕੇ, ਕਿੱਦਾਂ ਪੀਣਾ ਚਾਹੀਦਾ?
ਨਹੀਂ ਘੁੱਟ ਘੁੱਟ ਕਰਕੇ ਪੀ ਲੈਣਾ ਚਾਹੀਦਾ।
ਹੂੰ
ਆਪਾਂ ਆਮ ਬੈਠੇ ਆ, ਡਿਊਟੀ 'ਤੇ ਆ, ਬੈਠੋ, ਕੋਈ ਗਲਾਸ ਰੱਖਿਆ ਹੋਇਆ, ਘੁੱਟ ਭਰ ਲਈ, ਦੋ ਘੁੱਟਾਂ ਭਰ ਲਈਆਂ, ਦੋ ਭਰ ਲਈਆਂ, ਤਿੰਨ ਭਰ ਲਈਆਂ, ਰੱਖ ਲਿਆ, ਦੋ ਤਿੰਨ ਭਰ ਲਈਆਂ, ਰੱਖ ਲਿਆ।
ਹੂੰ
ਉਹ ਉਹ ਕੁਛ ਗੱਲ ਹੋਰ ਆ। ਜੇ ਸਿੱਧਾ ਹੀ ਕਹੇ ਵੀ ਜੇ ਕਿਸੇ ਨੇ ਮਾਤਾ ਕਿੰਨਾ ਪਾਣੀ ਪੀਂਦੀ ਆ, ਮੈਂ ਪੀਂਦੀ ਜੀ ਤਿੰਨ ਲੀਟਰ। ਅੱਛਾ, ਫਿਰ ਤਾਂ ਤੇਰਾ ਪਾਣੀ ਠੀਕ ਆ, ਅਸੀਂ ਕਹਿੰਦੇ ਆ ਵੀ ਪਾਣੀ ਤਾਂ ਠੀਕ ਆ। ਸਵੇਰੇ ਉੱਠਦੇ ਕਹਿੰਦੀ ਇੱਕ ਲੀਟਰ ਪੀਂਦੇ। ਮੈਂ ਕਿਹਾ ਫੇਰ ਗਲਤ ਹੋ ਗਿਆ ਕੰਮ, ਇਹਦਾ ਮਤਲਬ ਤੂੰ ਤਿੰਨ ਪੁਆਇੰਟ ਖਤਮ ਕਰਨਾ, ਇੱਕ ਫਾਰ ਫਾਰਮੈਲਿਟੀ ਕਰਨੀ ਆ।
ਫੇਰ ਗਲਤ ਹੋਈ। ਹੂੰ
ਇਹ ਨਹੀਂ ਹੈਗਾ ਵੀ ਮੈਂ ਗਲਾਸ ਗਲਾਸ ਕਰਕੇ ਤਿੰਨ ਤਿੰਨ ਲੀਟਰ ਪੀਣਾ ਸਵੇਰੇ,
ਅੱਛਾ, ਵੀ ਆ ਇੱਕੋ ਵਾਰੀ ਗੜਕ ਜਾਣਾ।
ਇੱਦਾਂ ਨਹੀਂ।
ਤੁਰਦਿਆਂ ਫਿਰਦੇ ਅੱਜ ਕੱਲ੍ਹ ਮੈਂ ਦੇਖਦਾ ਜਿਵੇਂ ਸਾਡੇ ਕੋਲ ਟਾਈਮ ਵੀ ਨਹੀਂ ਹੁੰਦਾ ਬੈਠਣ ਦਾ, ਅਸੀਂ ਤੁਰਦੇ ਐਂ ਹੀ ਚਲੋ ਬੋਤਲ ਮੂੰਹ ਨੂੰ ਲਾਈ, ਤੁਰਦਿਆਂ ਤੁਰਦਿਆਂ ਹੀ ਪੀ ਲਿਆ।
ਟਾਈਮ ਨਹੀਂ ਨਾ ਹੈਗਾ ਹੁਣ, ਟਾਈਮ ਨਹੀਂ ਹੈਗਾ ਸਾਡੇ ਕੋਲੇ।
ਹੂੰ ਹੂੰ
ਉਹੀ ਗੱਲ ਆ ਨਾ ਵੀ ਪੈਸੇ ਦੀ ਦੌੜ ਨੇ ਸਾਡੇ, ਪੈਸੇ ਦੀ ਦੌੜ ਨੇ ਸਾਡੇ ਸਾਰੇ ਸਿਸਟਮ ਨੂੰ ਹਿਲਾਇਆ ਹੋਇਆ।
ਕੋਈ ਕਹਿੰਦਾ। ਹੂੰ
ਸਿਹਤ ਸੰਬੰਧ, ਸਿਹਤ ਤਾਂ ਸਾਰੀਆਂ ਹਿੱਲੀਆਂ ਇਸੇ ਕਰਕੇ ਨੇ, ਕਿਉਂਕਿ ਦੇਖੋ ਅੱਜ ਤੋਂ ਜੇ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ, ਪੈਂਤੀ ਚਾਲੀ ਕੁ ਸਾਲ ਪਿੱਛੇ ਚਲੇ ਜਾਈਏ ਆਪਾਂ ਨਾ, ਇੱਕ ਮੈਂਬਰ ਕੰਮ ਕਰਦਾ ਸੀਗਾ ਸਾਰੀ ਵਿਹਲੇ, ਠੀਕ ਆ।
ਅੱਛਾ। ਹੂੰ ਸਾਰੇ ਵੇਲੇ
ਘਰ ਦੇ ਵਿੱਚ ਕੀ ਖਾਂਦੇ ਸੀ ਉਹ? ਰੋਟੀ ਦੇ ਵਿੱਚ ਸ਼ੱਕਰ ਚੂਰ ਲਈ, ਚੂਰ ਕੁੱਟ ਕੇ ਖਾ ਲਈ, ਲੱਸੀ ਦੇ ਵਿੱਚ ਮੱਕੀ ਦੀ ਰੋਟੀ ਚੂਰ ਕੇ ਖਾ ਲਈ,
ਰੋਟੀ। ਹੂੰ
ਅਤੇ ਘਿਓ ਤਾਂ ਖੁੱਲ੍ਹਾ ਹੀ ਹੁੰਦਾ ਸੀ, ਠੀਕ ਆ।
ਹਾਂ।
ਇਹ ਚੀਜ਼ਾਂ ਖਾਣੀ ਹੈ। ਹੁਣ ਉਹ ਸਮਾਂ ਇਹੋ ਜਿਹਾ ਪੰਗਾ ਆਪਾਂ ਨੇ ਮਤਲਬ ਲੈ ਲਿਆ, ਜਦੋਂ ਦਾ ਮੋਬਾਈਲ ਆ ਗਿਆ, ਜਦੋਂ ਦੀਆਂ ਗੱਡੀਆਂ ਆ ਗਈਆਂ, ਇੱਕ ਦੂਜੇ ਨੂੰ ਦੇਖ ਦੇਖ ਕੇ ਅਸੀਂ ਕਿਸ਼ਤਾਂ 'ਤੇ ਲੈ ਲਿਆ ਪੰਗਾ। ਜਿਹੜਾ ਬਾਪੂ ਇੱਕ ਵਿਚਾਰਾ ਇਕੱਲੇ ਸਾਰੇ ਟੱਬਰ ਨੂੰ ਖਿਲਾਉਂਦਾ ਸੀ, ਹੁਣ ਸਾਰਾ ਟੱਬਰ ਖਿਲਾ ਕੇ ਇਕੱਲੇ ਬਾਪੂ ਨੂੰ ਰੋਟੀ ਨਹੀਂ ਖਿਲਾ ਸਕਦਾ।
ਹੂੰ
ਇੰਨੀਆਂ ਕਿਸ਼ਤਾਂ ਉਹਨਾਂ ਨੇ ਆਪਣੀਆਂ ਮੋਟਰਸਾਈਕਲ ਦੀ, ਕਾਰ ਦੀ, ਮੋਬਾਈਲ ਦੀ, ਇਹ ਸਾਰੀਆਂ ਕਿਸ਼ਤਾਂ ਉਹ ਐਡਵਾਂਸ ਹੀ ਪੰਗਾ ਲੈ ਲਿਆ। ਹੁਣ ਉਹੀ ਚੌਵੀ ਘੰਟੇ ਕੰਮ ਕਰਨਾ ਪੈਂਦਾ, ਆਪਣੀ ਸਿਹਤ ਵੱਲ ਧਿਆਨ ਨਹੀਂ ਹੈਗਾ, ਸਿਰਫ ਪੈਸੇ ਕਿਸ਼ਤਾਂ ਤਾਰਨ ਵੱਲ ਧਿਆਨ ਆ, ਸਿਹਤ ਵੱਲ ਧਿਆਨ ਨਹੀਂ।
ਹੂੰ
ਇਹੀ ਕਾਰਨ ਵੱਡਾ ਹੋ ਗਿਆ ਵੀ ਸਾਨੂੰ ਬਿਮਾਰੀ। ਤੁਰੇ ਜਾਂਦੇ ਤਾਂ ਫਾਸਟ ਫੂਡ ਖਾਂਦੇ ਆ, ਘਰੋਂ ਤੁਰਨਾ, ਉਹ ਯਾਰ ਭੁੱਖ ਲੱਗੀ ਆ, ਉੱਥੇ ਜਾ ਕੇ ਫਾਸਟ ਫੂਡ ਲਿਆ ਫਟਾਫਟ, ਗੱਡੀ ਦੇ ਵਿੱਚ ਫੇਰ ਗਾਂਹ। ਅਤੇ ਫਿਰ ਜਿਹੜਾ ਫਾਸਟ ਫੂਡ, ਜਿਹੜਾ ਬ੍ਰੈਡ ਤੁਹਾਡਾ ਇੱਕ ਇੰਨਾ ਕੁ ਈਸਟ ਪੈਂਦਾ ਉਹਦੇ 'ਚ, ਈਸਟ ਪੈਂਦਾ ਜਿਹਦੇ ਵਿੱਚ ਇੱਕ ਕਿੱਲੋ ਨੂੰ ਫੁਲਾ ਕੇ ਉਹ ਪੰਜ ਕਿੱਲੋ ਕਰ ਦਿੰਦਾ। ਜਦੋਂ ਤੁਸੀਂ ਖਾਓਗੇ ਤਾਂ ਤੁਹਾਡੇ ਪੇਟ ਦੇ ਵਿੱਚ ਨਹੀਂ ਜਾਣਾ ਉਹਨੇ।
ਹੂੰ।
ਜੇ ਉਹ ਕਿੱਲੋ ਨੂੰ ਪੰਜ ਨਹੀਂ ਕਰੂਗਾ, ਕਿੱਲੋ ਨੂੰ ਸਵਾ ਤਾਂ ਕਰੂਗਾ ਹੀ ਨਾ।
ਸਵਾ ਕਰੂ।
ਫਿਰ
ਹੂੰ।
ਥਾਇਰਾਇਡ ਵੀ ਉਸੇ ਕਾਰਨ ਹੋ ਰਿਹਾ। ਸਾਡੇ ਉਹ ਚੀਜ਼ਾਂ ਗਲੈਂਡ ਸਾਡੇ ਜਿਹੜੇ ਨੇ, ਉਹਨਾਂ ਨੂੰ ਈਸਟ ਖਰਾਬ ਕਰਦਾ। ਕਿੱਥੇ ਬਚੂਗੇ?
ਜਿਹੜੀਆਂ ਅਸੀਂ ਬ੍ਰੈਡਾਂ ਬਰੂਡਾਂ ਜ਼ਿਆਦਾ ਖਾ ਰਹੇ।
ਜਿਹੜੀਆਂ ਬ੍ਰੈਡਾਂ ਦੇ, ਹਾਂ, ਜਿਹੜੀਆਂ ਬ੍ਰੈਡਾਂ ਜਾਂ ਹੋਰ ਜਿਹੜੇ ਫਾਸਟ ਫੂਡ ਦੇ ਵਿੱਚ ਪਾਉਂਦੇ ਨੇ ਵਗੈਰਾ ਸਮਾਨ, ਉਹ ਸਾਡੇ ਗਲੈਂਡਸ ਨੂੰ ਤਾਂ ਖਰਾਬ ਕਰਦਾ ਉਹ। ਜਦੋਂ ਗਲੈਂਡਸ ਖਰਾਬ ਹੋ ਗਏ, ਫਿਰ ਥਾਇਰਾਇਡ ਨੇ ਮੋਟਾਪਾ ਵਧਾ ਦੇਣਾ, ਪੇਟ ਦੇ ਵਿੱਚ ਉਹਨੇ ਫੁੱਲਣਾ ਅੰਦਰ ਜਾ ਕੇ।
ਹੂੰ।